ਕਿਸੇ ਨੇ ਪੁੱਛਿਆ, ਕਹਿੰਦੇ ਜੇ ਰੱਬ ਜੇ ਰੱਬ ਹਰ ਜਗ੍ਹਾ ਹੈਗਾ ਏ ਨਾ, ਤੇ ਫਿਰ ਲੋਕ ਮੰਦਰ ਗੁਰਦੁਆਰਾ ਸਾਹਿਬ ਕਿਉਂ ਜਾਂਦੇ ਨੇ? ਜੇ ਰੱਬ ਹਰ ਜਗ੍ਹਾ ਹੈਗਾ ਏ ਤੇ ਫਿਰ ਲੋਕ ਮੰਦਰ ਗੁਰਦੁਆਰਾ ਸਾਹਿਬ ਕਿਉਂ ਜਾਂਦੇ ਨੇ? ਕਿਸੇ ਨੇ ਬਹੁਤ ਸੋਹਣਾ ਜਵਾਬ ਦਿੱਤਾ, ਕਹਿੰਦੇ ਹਵਾ ਤੇ ਧੁੱਪ ਵਿੱਚ ਵੀ ਚੱਲਦੀ ਏ, ਹਵਾ ਤੇ ਧੁੱਪ ਵਿੱਚ ਵੀ ਚੱਲਦੀ ਏ, ਪਰ ਫਿਰ ਵੀ ਜਿਹੜਾ ਆਨੰਦ ਮਿਲਦਾ ਨਾ, ਉਹ ਤੇ ਇੱਕ ਦਰਖਤ, ਇੱਕ ਰੁੱਖ ਦੇ ਥੱਲੇ ਬੈਠ ਕੇ ਹੀ ਮਿਲਦਾ ਏ। ਹਵਾ ਤੇ ਧੁੱਪ ਵਿੱਚ ਵੀ ਲੱਗਦੀ ਏ, ਤੇ ਜੇ ਆਪਾਂ ਕਿਸੇ ਦਰਖਤ ਦੇ ਥੱਲੇ ਬੈਠ ਕੇ ਹਵਾ ਦਾ ਆਨੰਦ ਲਵਾਂਗੇ ਨਾ, ਤੇ ਹਵਾ ਹੋਰ ਵੀ ਠੰਡੀ ਲੱਗਦੀ ਏ। ਇਸੇ ਕਰਕੇ ਜੇ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਮੰਦਰ ਜਾਣ ਵਾਲੇ ਮੰਦਰ ਜਾਣਗੇ ਨਾ, ਤੇ ਫਿਰ ਕੀ ਕਹਿੰਦੇ ਆ, ਹੋਰ ਵੀ ਜ਼ਿਆਦਾ ਰੱਬ ਖੁਸ਼ ਹੋ ਜਾਂਦਾ ਵੇ। ਇਸੇ ਕਰਕੇ ਰੱਬ ਹਰ ਜਗ੍ਹਾ ਏ। ਮੰਦਰ ਗੁਰਦੁਆਰਾ ਸਾਹਿਬ ਜਾ ਕੇ ਵਾਹਿਗੁਰੂ ਹੋਰ ਵੀ ਖੁਸ਼ ਹੋ ਜਾਂਦਾ ਵੇ।